ਜਥੇਦਾਰ ਤੇ ਸੁਖਬੀਰ ਬਾਦਲ ਦਾ ਸਮਝੌਤਾ ਹੋ ਗਿਆ। 7 ਮੈਂਬਰੀ ਕਮੇਟੀ ਦਾ ਵਜੂਦ ਖਤਮ ਹੈ। 7 ਮੈਂਬਰੀ ਕਮੇਟੀ ਖਿੱਲਰ ਗਈ, ਭੰਗ ਹੋ ਗਈ। 7 ਮੈਂਬਰੀ ਕਮੇਟੀ ਦਾ ਕੋਈ ਹੁਣ ਲੈਣਾ ਦੇਣਾ ਨਹੀਂ। ਤੇ ਗਿਆਨੀ ਹਰਪ੍ਰੀਤ ਸਿੰਘ ਤੇ ਜਥੇਦਾਰ ਰਘਬੀਰ ਸਿੰਘ ਦੇ ਵਿਚਕਾਰ ਕੀ ਹੁਣ ਵੱਡੀ ਖਾਈ ਪੈ ਚੁੱਕੀ ਹੈ, ਵੱਡਾ ਪਾੜਾ ਪੈ ਚੁੱਕਿਆ ਹੈ? ਸਾਰੀ ਦੀ ਸਾਰੀ ਜਿਹੜੀ ਚਾਬੀਆਂ ਨੇ ਹੁਣ ਕੀ ਸੁਖਬੀਰ ਬਾਦਲ ਦੇ ਹੱਥ ਦੇ ਵਿੱਚ ਰਹਿਣਗੀਆਂ? ਇਹਨਾਂ ਬਾਰੇ ਗੱਲ ਕਰਦੇ ਹਾਂ। ਕਿਵੇਂ ਬਚਣ ਦਾ ਰਾਹ ਦਿੱਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ, ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੂੰ, ਇਹਦੀ ਗੱਲ ਕਰਦੇ ਹਾਂ। ਆਖਿਰਕਾਰ ਅਕਾਲੀ ਦਲ ਦਾ ਬਾਗੀ ਧੜਾ ਕੀ ਕਰੇਗਾ ਅਕਾਲੀਆਂ ਦਾ, ਇਹਦੇ ਵਿੱਚ ਉੱਤੇ ਵੀ ਨਜ਼ਰ ਹੈ। ਤੇ ਜਥੇਦਾਰ ਤੇ ਸੁਖਬੀਰ ਸਿੰਘ ਬਾਦਲ ਦੇ ਵਿਚਕਾਰ ਕੋਈ ਗੰਢ ਤੋਪ ਵਾਲਾ ਸਥਿਤੀ ਕਿਵੇਂ ਪੈਦਾ ਹੁੰਦੀ ਹੈ, ਇਹਦੇ ਬਾਰੇ ਜਿਹੜੀਆਂ ਕਨਸੋਆਂ ਚੱਲਦੀਆਂ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਬੀਤੀ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰੀ ਮੰਜਰੇ ਆਮ ਤੇ ਮੀਡੀਆ ਨੂੰ ਮੁਖਾਤਬ ਹੋਏ, ਮੀਡੀਆ ਦੇ ਸਵਾਲਾਂ ਦੇ ਜਵਾਬ ਦਿੱਤੇ। ਜੇ ਤੁਸੀਂ ਉਹਨੂੰ ਓਵਰਆਲ ਸੁਣਨ ਦੀ ਕੋਸ਼ਿਸ਼ ਕਰੋ, ਉਹਨਾਂ ਇੱਕ ਸਾਦੇ ਸੁਭਾਅ ਨਾਲ ਸੁਣਨ ਦੀ ਕੋਸ਼ਿਸ਼ ਕਰੋ, ਤਾਂ ਉਹਦੇ ਚੋਂ ਇਹ ਗੱਲ ਨਿਕਲਦੀ ਹੈ ਕਿ ਵੀ ਵਾਹ ਜੀ ਵਾਹ, ਸ਼੍ਰੋਮਣੀ ਅਕਾਲੀ ਦਲ ਨੂੰ ਬੜੇ ਸਖਤ ਹੁਕਮ ਦੇ ਦਿੱਤੇ ਗਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੱਲੋਂ। ਉਹਨਾਂ ਨੇ ਤਾਂ ਕਹਿ ਤਾ ਕਿ 7 ਮੈਂਬਰੀ ਕਮੇਟੀ ਕਾਇਮ ਹੈ ਤੇ ਉਹਨੂੰ ਕਾਰਜਸ਼ੀਲ ਕੀਤਾ ਜਾਵੇ, ਉਹਨੂੰ ਐਕਟਿਵ ਕੀਤਾ ਜਾਵੇ। ਪਰ ਜਦੋਂ ਤੁਸੀਂ ਇਹਦੇ ਪਿਛਲੇ ਪਰਦਿਆਂ ਨੂੰ ਪਾਸੇ ਕਰਦੇ ਹੋ ਤੇ ਇਹਨੂੰ ਡੂੰਘਾਈ 'ਚ ਜਾ ਕੇ ਵੇਖਣ ਦੀ ਕੋਸ਼ਿਸ਼ ਕਰਦੇ ਹੋ ਤੇ ਇਹਦਾ ਸਿਆਸੀ ਅਨੁਵਾਦ ਕਰਦੇ ਹੋ, ਤਾਂ ਕਈ ਗੱਲਾਂ ਤੁਹਾਡੇ ਸਾਹਮਣੇ ਆਉਂਦੀਆਂ ਨੇ। ਮੈਂ ਅੱਜ ਸਵੇਰ ਤੋਂ ਹੀ ਉਸ ਨੂੰ ਲੈ ਕੇ ਵੱਖ-ਵੱਖ ਲੋਕਾਂ ਦੇ ਨਾਲ ਚਰਚਾ ਕਰਦਾ ਰਿਹਾ ਜੋ ਇਹ ਪੰਥਕ ਸਿਆਸਤ ਨੂੰ ਸਮਝਦੇ ਨੇ ਜਾਂ ਆਮ ਸਿਆਸਤ ਨੂੰ ਵੀ ਸਮਝਦੇ ਨੇ ਜਾਂ ਸਿਆਸਤ ਦੇ ਵਿੱਚ ਰੁਚੀ ਰੱਖਦੇ ਨੇ ਤੇ ਇਹਨਾਂ ਗੱਲਾਂ ਨੂੰ ਘੋਖਣ ਦੀਆਂ ਕੋਸ਼ਿਸ਼ਾਂ 'ਚ ਲੱਗੇ ਰਹਿੰਦੇ ਨੇ। ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਈ, ਜਿੰਨੀ ਕੁ ਮੈਂ ਗੱਲਬਾਤ ਕੀਤੀ ਜਾਂ ਜਿੰਨਾ ਕੁ ਸਾਰਾਂਸ਼ ਕੱਢਣ ਦੀ ਅਸੀਂ ਕੋਸ਼ਿਸ਼ ਕੀਤੀ, ਉਹਦੇ 'ਚੋਂ ਇਹ ਗੱਲ ਨਿਕਲਦੀ ਹੈ ਕਿ ਜਿਹੜੀਆਂ ਗੱਲਾਂ ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਮੀਡੀਆ ਦੇ ਸਾਹਮਣੇ ਕਹੀਆਂ, ਆਦੇਸ਼ ਦਿੱਤੇ ਅਕਾਲੀ ਦਲ ਨੂੰ, ਉਹਨਾਂ ਦੀ ਜਿਹੜੀ ਚੀਜ਼ ਹੈ ਉਹ ਘੁੰਮਣ ਘੇਰੀਆਂ ਨੇ, ਉਹ ਸਪਸ਼ਟਤਾ ਜਿਹੜੀ ਹੈ ਉਹਦੇ 'ਚ ਉਹਦੀ ਘਾਟ ਹੈ। ਗਿਆਨੀ ਰਘਬੀਰ ਸਿੰਘ ਕਹਿੰਦੇ ਕਿ 7 ਮੈਂਬਰੀ ਕਮੇਟੀ ਨੂੰ ਕਾਰਜਸ਼ੀਲ ਕਰੇ ਜਿਹੜੀ ਹੈ ਵਰਕਿੰਗ ਕਮੇਟੀ, ਇਹਦੇ ਅਸੀਂ ਆਦੇਸ਼ ਦਿੰਦੇ ਹਾਂ। ਵਰਕਿੰਗ ਕਮੇਟੀ ਤਾਂ ਪਹਿਲਾਂ ਹੀ ਕਰ ਚੁੱਕੀ ਆ। ਫਿਰ ਗਿਆਨੀ ਰਘਬੀਰ ਸਿੰਘ ਕਹਿੰਦੇ ਕਿ ਜਿਹੜਾ 7 ਮੈਂਬਰੀ ਕਮੇਟੀ ਹੈ ਉਹ ਨਿਗਰਾਨੀ ਵਾਸਤੇ ਅਬਜ਼ਰਵਰ ਹੈ ਇੱਕ ਤਰ੍ਹਾਂ ਦੀ, ਉਹਦੀ ਅਗਵਾਈ ਦੇ ਵਿੱਚ ਸਾਰਾ ਕੁਝ ਵੀ, ਜਾਣੀ ਕਿ ਉਹ ਤਾਂ ਹੁਣ ਅਕਾਲੀ ਕਹਿਣਗੇ ਕਿ ਅਸੀਂ ਤਾਂ ਜੀ ਮੈਂਬਰਸ਼ਿਪ ਬੜੀ ਖੁੱਲ੍ਹੀ ਕਰਤੀ, ਮੈਂਬਰਸ਼ਿਪ ਚੱਲ ਰਹੀ ਹੈ ਤੇ ਅਸੀਂ ਤਾਂ ਵਡਾਲਾ ਹੋਰਾਂ ਨੂੰ ਵੀ ਜ਼ਿੰਮੇਵਾਰੀ ਦੇ ਦਿੱਤੀ।
ਤੇ ਗੱਲ ਖਤਮ। ਫਿਰ ਇਹਦਾ ਮਤਲਬ ਇਹ ਹੈ ਕਿ 7 ਮੈਂਬਰੀ ਕਮੇਟੀ ਦਾ ਤਾਂ ਵਜੂਦ ਹੈ ਹੀ ਨਹੀਂ। ਤੇ ਹੁਣ ਜਥੇਦਾਰ ਸਾਹਿਬ ਨੇ ਇਹ ਵੀ ਗੱਲ ਕਹਿ ਦਿੱਤੀ ਕਿ ਭਾਈ ਜੇ ਤੁਹਾਨੂੰ ਲੋੜ ਲੱਗਦੀ ਹੈ ਤਾਂ ਇਹ 'ਚ ਬੰਦੇ ਹੋਰ ਸ਼ਾਮਲ ਕਰ ਲਓ। ਜਾਣੀ ਕਿ ਓਵਰਆਲ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲੀ ਵਰਕਿੰਗ ਕਮੇਟੀ ਆ, ਹਾਲਾਂਕਿ ਉਹਦੇ ਵਿੱਚ ਵੱਡੀ ਹਿੱਲ-ਜੁਲ ਹੈ, ਉਹਦੇ ਵਿੱਚ ਵੱਡੀ ਹਿੱਲ-ਜੁਲ ਹੈ, ਉਹ ਵੀ ਕਸੂਤੇ ਫਸਾਤੇ। ਕੀ ਹੁਣ ਮਨਪ੍ਰੀਤ ਸਿੰਘ ਇਆਲੀ ਨਾਲ ਆ ਜਾਣਗੇ? ਕਿਉਂਕਿ ਹੁਣ ਤਾਂ ਅਕਾਲ ਤਖਤ ਨੇ ਕਹਿ ਤਾ ਕਿ ਵਰਕਿੰਗ ਕਮੇਟੀ ਫੈਸਲਾ ਕਰੇ। ਹੁਣ ਜੇ ਵਰਕਿੰਗ ਕਮੇਟੀ ਫੈਸਲਾ ਕਰ ਲੈਂਦੀ ਹੈ, ਕਿ ਮਨਪ੍ਰੀਤ ਸਿੰਘ ਇਆਲੀ ਸੁਖਬੀਰ ਸਿੰਘ ਬਾਦਲ ਦੇ ਨਾਲ ਆ ਜਾਣਗੇ? ਕੀ ਉਹ ਭਰਤੀ ਪ੍ਰਕਿਰਿਆ ਦੇ ਵਿੱਚ ਬਤੌਰ ਅਬਜ਼ਰਵਰ ਕੰਮ ਸ਼ੁਰੂ ਕਰ ਦੇਣਗੇ? ਹੁਣ ਤੁਸੀਂ ਹਾਸੋਹੀਣੀ ਗੱਲ ਦੇਖੋ ਕਿ ਅੱਧੇ ਅਬਜ਼ਰਵਰ ਤੱਕ ਕੰਮ ਹੀ ਨਹੀਂ ਕਰ ਰਹੇ ਤੇ ਭਰਤੀ ਪ੍ਰਕਿਰਿਆ ਫਿਰ ਵੀ ਚੱਲ ਰਹੀ ਹੈ। ਫਿਰ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਭਰਤੀ ਪ੍ਰਕਿਰਿਆ ਕਿਵੇਂ ਦੀ ਹੁੰਦੀ ਹੋਣੀ ਹੈ। ਚਲੋ ਇਹ ਅਕਾਲੀ ਦਲ ਦਾ ਅੰਦਰੂਨੀ ਮਾਮਲਾ ਹੈ, ਇਹ ਤਾਂ ਅਕਾਲੀ ਦਲ ਵਾਲੇ ਜਾਣਨ, ਪਰ ਸਵਾਲ ਤਾਂ ਇਹੀ ਹੈ ਨਾ। ਹੁਣ ਜਦੋਂ ਅਕਾਲ ਤਖਤ ਸਾਹਿਬ ਨੇ ਖੁੱਲ੍ਹ ਦੇਤੀ, ਕਹਿ ਲਈਏ ਕਿ 7 ਮੈਂਬਰੀ ਕਮੇਟੀ ਵਾਲੇ ਮਾਮਲੇ 'ਚ 2 ਦਸੰਬਰ ਵਾਲੇ ਫੈਸਲਿਆਂ ਦੇ ਵਿੱਚ ਲਚਕ ਦਿਖਾਈ ਦੇ ਰਹੀ ਹੈ, ਇਹ ਕਿਉਂ ਆਈ? ਕੀ ਸਮੇਂ ਦੀ ਜ਼ਰੂਰਤ ਬਣ ਗਈ ਸੀ, ਵੇਲਾ ਇਹਦੀ ਮੰਗ ਕਰਦਾ ਸੀ, ਜਾਂ ਕੋਈ ਅੰਦਰ ਖਾਤੇ ਗੱਲਬਾਤ ਹੋਈ ਹੈ? ਇਹਦੇ ਦਾ ਦੋ ਹੀ ਕਾਰਨ ਹੋ ਸਕਦੇ ਨੇ। ਹੁਣ ਇਹ ਸਭ ਕਾਸੇ ਦੇ ਵਿੱਚ ਬਾਗੀ ਹਜੇ ਵੀ ਕਹੀ ਜਾਂਦੇ ਆ ਕਿ ਅਕਾਲ ਤਖਤ ਦੇ ਜਿਹੜੀ ਆ ਸਿਧਾਂਤ ਦਾ ਕਤਲ ਹੈ। ਕੱਲ੍ਹ ਬੀਬੀ ਜਗੀਰ ਕੌਰ, ਗੁਰਪ੍ਰਤਾਪ ਵਡਾਲਾ ਸਣੇ ਕਈ ਆਗੂ ਬੋਲਦੇ ਵਿਖਾਈ ਦਿੱਤੇ ਇਸ ਦੇ ਉੱਤੇ। ਹੁਣ ਉਹ ਕੀ ਕਰਨਗੇ? ਉਹਨਾਂ ਦਾ ਵੀ ਉਹੀ ਕੰਮ ਹੈ ਕਿ ਉਹ ਕਿੱਥੇ ਜਾਣ, ਨਾ ਹੀ ਉਹਨਾਂ ਨੂੰ ਪਤਾ ਲੱਗਦਾ ਕਿ 7 ਮੈਂਬਰੀ ਕਮੇਟੀ ਕਿਵੇਂ ਕੰਮ ਕਰੂਗੀ। ਹੁਣ 7 ਮੈਂਬਰੀ ਕਮੇਟੀ ਚੋਂ ਜਿਹੜੇ ਕਹਿ ਲਈਏ ਕਿ 5 ਮੈਂਬਰ ਬੜੇ ਖੁੱਲ੍ਹਮ ਡੁੱਲੇ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਧੜੇ ਦਾ ਵਿਰੋਧ ਕਰ ਚੁੱਕੇ ਨੇ। ਉਹਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਮਨਪ੍ਰੀਤ ਸਿੰਘ ਇਆਲੀ, ਸੁਖਬੀਰ ਸਿੰਘ ਬਾਦਲ ਦੇ ਖਾਸ ਮੰਨੇ ਜਾਂਦੇ ਇਹਨਾਂ ਦਿਨਾਂ ਦੇ ਵਿੱਚ ਇਕਬਾਲ ਸਿੰਘ ਝੁੰਦਾ, ਗੁਰਪ੍ਰਤਾਪ ਸਿੰਘ ਵਡਾਲਾ ਬਾਗੀਆਂ ਦੇ ਨੇ, ਸੰਤਾ ਸਿੰਘ ਅਹਿਮਦਪੁਰੀ ਵੀ ਬਾਗੀਆਂ ਦੇ ਨੇ। 5 ਜਾਣੇ ਤਾਂ ਸੱਤਾਂ ਦੇ ਵਿੱਚੋਂ ਹੁਣ ਰਹਿ ਗਏ ਧਾਮੀ ਹੋਰੀ। ਧਾਮੀ ਹੋਰੀ ਕਹਿ ਦਿੰਦੇ ਨੇ ਕਿ ਅਕਾਲ ਤਖਤ ਮੀਟਿੰਗ ਸੱਦ ਲਵੇ, ਕਨਵੀਨਰ ਤੁਸੀਂ ਹੋ, ਮੀਟਿੰਗ ਅਕਾਲ ਤਖਤ ਸੱਦੇ, ਗੱਲ ਹਜਮ ਤਾਂ ਨਹੀਂ ਆਉਂਦੀ। ਇਹਦਾ ਮਤਲਬ ਇਹ ਸੀ ਕਿ ਧਾਮੀ ਤਾਂ ਉੱਥੇ ਜਿਹੜਾ ਚਲਾਕੀ ਖੇਡ ਰਹੇ ਨੇ, ਉਹ ਉਹਨਾਂ ਦੀ ਚਲਾਕੀ ਸਫਲ ਹੁੰਦੀ ਹੋਈ ਵੀ ਨਜ਼ਰ ਆ ਰਹੀ ਹੈ। ਜੇ 2 ਦਸੰਬਰ ਵਾਲੇ ਫੈਸਲੇ ਦੇਖੇ ਜਾਣ, ਉਹਨਾਂ 'ਚ ਤਾਂ ਸਪਸ਼ਟ ਹੈ ਕਿ ਭਰਤੀ ਪ੍ਰਕਿਰਿਆ 7 ਮੈਂਬਰੀ ਕਮੇਟੀ ਨੇ ਚਲਾਉਣੀ ਹੈ, ਜਿਹਦੀ ਅਗਵਾਈ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਕਰਨੀ ਹੈ, ਤੇ ਉਸ ਕਮੇਟੀ ਦੇ ਅੰਦਰ ਉਹ ਕਮੇਟੀ ਚਲਾਊਗੀ ਤੇ ਉਹ ਸਾਰਾ ਕੁਝ ਦੇਖੂਗੀ ਕਿਹਦੀ ਡਿਊਟੀ ਲਾਉਣੀ ਹੈ, ਕਿਹਦੀ ਨਹੀਂ ਲਾਉਣੀ। ਹੁਣ ਜਥੇਦਾਰ ਸਾਹਿਬ ਕਹਿੰਦੇ ਕਿ ਦੇਖੇ ਵਰਕਿੰਗ ਕਮੇਟੀ, ਤਾਂ ਇਹਦਾ ਮਤਲਬ ਚਾਬੀਆਂ ਸਾਰੀ ਦੀਆਂ ਸਾਰੀਆਂ ਸੁਖਬੀਰ ਸਿੰਘ ਬਾਦਲ ਦੇ ਹੱਥ 'ਚ ਤੁਸੀਂ ਇੱਕ ਵਾਰ ਫਿਰ ਫੜਾ ਦਿੱਤੀਆਂ। ਇਹ ਵਰਕਿੰਗ ਕਮੇਟੀ ਦੇ ਫੈਸਲੇ ਤਾਂ ਤੁਹਾਡੇ ਬਾਰ-ਬਾਰ ਕਹਿਣ ਦੇ ਬਾਵਜੂਦ, ਹੁਣ ਜਾਣਕਾਰ ਇਹ ਦੱਸਦੇ ਹੈ ਕਿ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਤੋਂ ਪਹਿਲਾਂ ਜਥੇਦਾਰ ਸਾਹਿਬ ਨੇ ਅਕਾਲੀਆਂ ਨੂੰ ਕਿਹਾ ਸੀ ਕਿ ਤੁਸੀਂ ਭਰਤੀ ਨਾ ਸ਼ੁਰੂ ਕਰੋ, ਹਜੇ ਰੁਕ ਜਾਓ, ਪਰ ਉਹਨਾਂ ਨੇ ਜਥੇਦਾਰ ਸਾਹਿਬ ਨੂੰ ਕਹਿ ਲਈਏ ਕਿ ਇੱਕ ਤਰ੍ਹਾਂ ਨਾਲ ਅੰਗੂਠਾ ਵਿਖਾਉਂਦਿਆਂ ਹੋਇਆਂ ਭਰਤੀ ਪ੍ਰਕਿਰਿਆ ਵੀ ਸ਼ੁਰੂ ਕਰਤੀ।
ਇਹਦਾ ਮਤਲਬ ਇਹ ਹੈ ਕਿ ਉਹ ਤੁਹਾਨੂੰ ਟਿੱਚ ਨਹੀਂ ਜਾਣਦੇ। ਜੇ ਤੁਹਾਨੂੰ ਟਿੱਚ ਨਹੀਂ ਜਾਣਦੇ, ਫਿਰ ਤੁਸੀਂ ਸਖਤ ਫੈਸਲੇ ਕਿਉਂ ਨਹੀਂ ਲੈ ਰਹੇ? ਫਿਰ ਘਚੋਲੇ ਵਾਲੇ ਆਦੇਸ਼ ਕਿਉਂ ਨੇ? ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਨੂੰ ਜਦੋਂ ਖੋਲ੍ਹ ਕੇ ਦੇਖਦੇ ਹਾਂ, ਜਦੋਂ ਉਹਦੀਆਂ ਪਰਤਾਂ ਨੂੰ ਚੱਕਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਦੇ ਚੋਂ ਇਹੀ ਨਿਕਲਦਾ ਹੈ ਕਿ ਲਚਕ ਹੈ, ਸਪਸ਼ਟਤਾ ਦੀ ਘਾਟ ਹੈ। ਚਾਬੀਆਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਹੱਥ 'ਚ ਫੜਾ ਦਿੱਤੀਆਂ ਗਈਆਂ ਨੇ। ਵਰਕਿੰਗ ਕਮੇਟੀ ਨੂੰ ਹੁਣ ਕਹਿ ਤਾ ਕਿ ਹੁਣ ਵਰਕਿੰਗ ਕਮੇਟੀ ਉਹ 'ਚ ਕੋਈ ਕਿਸੇ ਨੂੰ ਵੀ ਸ਼ਾਮਲ ਕਰ ਲੇ। ਇਹ ਜਿਹੜੀ 7 ਮੈਂਬਰੀ ਕਮੇਟੀ ਸੀ, ਜੇਕਰ 2 ਦਸੰਬਰ ਨੂੰ ਫੈਸਲੇ ਦੀ ਰੂਹ ਦੇਖੀ ਜਾਵੇ ਤਾਂ ਉਹ ਇਹੀ ਸੀ ਕਿ ਇਹ 7 ਮੈਂਬਰੀ ਕਮੇਟੀ ਨੇ ਚੀਜ਼ਾਂ ਤੈਅ ਕਰਨੀਆਂ ਨੇ, ਇਹਨੇ ਹੁਣ ਚਾਰਜ ਟੇਕ ਓਵਰ ਕਰਨਾ ਹੈ, ਚਾਰਜ ਕੰਮਕਾਜ ਸੰਭਾਲਣ ਤੋਂ ਬਾਅਦ ਇਹਨੇ ਭਰਤੀ ਕਰਾਉਣੀ ਹੈ, ਭਰਤੀ ਕਰਾਉਣ ਤੋਂ ਬਾਅਦ ਡੈਲੀਗੇਟ ਇਜਲਾਸ ਸੱਦੇ ਜਾਣੇ ਆ, ਡੈਲੀਗੇਟ ਇਜਲਾਸਾਂ ਦੇ ਵਿੱਚ ਅਖੀਰ ਤੇ ਜਾ ਕੇ ਜਿਹੜਾ ਅਕਾਲੀ ਦਲ ਦਾ ਓਵਰਆਲ ਕਹਿ ਲਈਏ ਕਿ ਆਲ ਇੰਡੀਆ ਇਜਲਾਸ ਕਹਿ ਸਕਦੇ ਹਾਂ ਆਪਾਂ ਇਹਨੂੰ, ਕੁੱਲ ਹਿੰਦ ਇਜਲਾਸ ਕਹਿ ਸਕਦੇ ਹਾਂ, ਉਹ ਹੋਵੇਗਾ, ਉਹ 'ਚ ਪ੍ਰਧਾਨ ਚੁਣ ਲਿਆ ਜਾਵੇਗਾ। ਪਰ ਹੁਣ ਜੇ ਫਿਰ ਤਾਂ ਵਰਕਿੰਗ ਕਮੇਟੀ ਕੰਮ ਕਰ ਹੀ ਰਹੀ ਆ, ਫਿਰ ਤਾਂ ਕੋਈ ਰੌਲਾ ਨਹੀਂ, 7 ਮੈਂਬਰੀ ਕਮੇਟੀ ਹੈ ਜਾਂ ਨਹੀਂ ਹੈ, ਫਿਰ ਉਹ ਤਾਂ ਕੋਈ ਜਿਹੜਾ ਮਸਲਾ ਖਤਮ ਹੋ ਚੁੱਕਿਆ ਆ। ਹੁਣ ਸਵਾਲ ਇਹ ਹੈ ਕਿ ਕੌਣ ਕੀ ਕਰੇਗਾ? ਅਕਾਲ ਤਖਤ ਸਾਹਿਬ ਵੱਲੋਂ ਹੁਣ ਸਪਸ਼ਟ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਹੈ, ਕਿਉਂਕਿ ਉਹਨਾਂ ਦੀ ਜਥੇਦਾਰੀ ਤਾਂ ਜਾਣੀ ਤੈਅ ਹੈ ਜਿਸ ਪ੍ਰਕਾਰ ਚੀਜ਼ਾਂ ਚੱਲ ਰਹੀਆਂ ਨੇ। ਦੇਖੋ, ਹਜ਼ੂਰ ਸਾਹਿਬ ਦੇ ਵਿੱਚ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਸਟੇਜ ਤੋਂ ਕਿਹਾ ਭਰੀ ਤੋਂ, ਉਸ ਦੀ ਹਾਂ ਦੇ ਵਿੱਚ ਹਾਂ ਗਿਆਨੀ ਰਘਬੀਰ ਸਿੰਘ ਨੇ ਮਿਲਾਈ। ਉਹ ਤੋਂ ਕੁਝ ਸਮੇਂ ਬਾਅਦ ਗਿਆਨੀ ਰਘਬੀਰ ਸਿੰਘ ਦੀ ਪੱਤਰਕਾਰਾਂ ਨਾਲ ਮਿਲਣੀ ਦੇ ਵਿੱਚ ਚੀਜ਼ਾਂ ਅਲੱਗ ਨੇ। ਖਾਸ ਕਰਕੇ ਹਰਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਵੀ ਪਦਵੀ ਦਾ ਧਿਆਨ ਰੱਖਣਾ ਚਾਹੀਦਾ। ਕਿੱਥੇ ਤਾਂ ਗਿਆਨੀ ਰਘਬੀਰ ਸਿੰਘ ਨੂੰ ਠੋਕ ਕੇ ਕਹਿਣਾ ਚਾਹੀਦਾ ਸੀ, ਜਿੱਦਣ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ, ਉਸ ਦਿਨ ਜਿਹੜੀ ਗੱਲ ਕਹੀ ਸੀ ਕਿ ਇਹ ਅਧਿਕਾਰ ਨਹੀਂ, ਜਦੋਂ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਪੰਜ ਪਿਆਰਿਆਂ ਦੀ ਹਜ਼ੂਰੀ 'ਚ ਸਾਰੀਆਂ ਚੀਜ਼ਾਂ ਕਹਿ ਚੁੱਕੇ ਨੇ, ਮੰਨ ਚੁੱਕੇ ਨੇ, ਦੱਸ ਚੁੱਕੇ ਨੇ, ਆਪਣੀ ਗੱਲ ਰੱਖ ਚੁੱਕੇ ਨੇ, ਤਾਂ ਉਸ ਤੋਂ ਬਾਅਦ ਚੀਜ਼ਾਂ ਹੋਣੀਆਂ ਨਹੀਂ ਸੀ ਚਾਹੀਦੀਆਂ। ਜੇ ਹੋ ਰਹੀਆਂ ਨੇ ਤਾਂ ਫਿਰ ਇਹ ਅਕਾਲ ਤਖਤ ਦਾ ਅਧਿਕਾਰ ਖੇਤਰ ਹੈ। ਹੁਣ ਗਿਆਨੀ ਰਘਬੀਰ ਸਿੰਘ ਉਹ ਤੋਂ ਵੀ ਪਿੱਛੇ ਹਟੇ ਨਜ਼ਰ ਆਉਂਦੇ ਆ। ਤਾਂ ਸਵਾਲ ਇਹ ਹੈ ਕਿ ਸਿੰਘ ਸਾਹਿਬ ਨੂੰ ਸਪਸ਼ਟਤਾ ਚਾਹੀਦੀ ਹੈ। ਮਸਲਾ ਇੱਥੇ ਹੀ ਖੜ੍ਹਾ ਹੈ ਕਿ ਸਪਸ਼ਟਤਾ ਤੇ ਸਖਤਾਈ ਦੀ ਲੋੜ ਹੈ। ਪਹਿਲੀ ਗੱਲ ਸਪਸ਼ਟਤਾ ਹੋਵੇ ਕਿ ਆਹ ਚੀਜ਼ ਐਵੇਂ ਹੈ, ਐਵੇਂ ਹੈ, ਨਹੀਂ ਹੈਗੀ। ਇਨ ਬਿਨ ਵਾਲੀ ਜਿਹੜੀ ਗੱਲ ਸੀ ਨਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ 2 ਦਸੰਬਰ ਨੂੰ ਜਾਰੀ ਹੁਕਮਾਂ ਦੀ ਇੱਲ ਬਿਨ ਪਾਲਣਾ ਕੀਤੀ ਜਾਵੇ, ਇਨ ਬਿਨ ਹੁਣ ਕਿਤੇ ਲੱਭਿਆ ਨਹੀਂ ਇੱਥੇ ਆਉਂਦਾ। ਹੁਣ ਸਵਾਲ ਇੱਥੇ ਖੜ੍ਹਾ ਹੋ ਚੁੱਕਿਆ ਕਿ ਬਾਗੀ ਕੀ ਕਰਨਗੇ। ਬਾਗੀਆਂ ਲਈ ਤਾਂ ਉਹ ਗੱਲ ਹੈ ਕਿ ਅਸੀਂ ਇੱਧਰ ਜਾਈਏ, ਉੱਧਰ ਜਾਈਏ, ਮੰਜੀ ਵਿਚਕਾਰ ਡਾਹੀਏ ਕਿ ਕਿੱਥੇ ਡਾਹੀਏ। ਉਹਨਾਂ ਨੂੰ ਤਾਂ ਹੁਣ ਆਪਣੀ ਮੰਜੀ ਡਾਹੁਣ ਜੋਗੀ ਥਾਂ ਨਹੀਂ ਲੱਭ ਰਹੀ। ਉਹ ਅਕਾਲ ਤਖਤ ਵੱਲ ਝਾਕ ਰੱਖੀ ਬੈਠੇ ਸੀ, ਉੱਥੋਂ ਤਾਂ ਹੁਣ ਜੋ ਅੱਜ ਕੱਲ੍ਹ ਹੋਇਆ ਉਹ ਆਪਣੇ ਆਪ ਦੇ ਵਿੱਚ ਹੀ ਕਾਫੀ ਮੁਸ਼ਕਲ ਭਰਿਆ ਦੌਰ ਹੋ ਸਕਦਾ ਉਹਨਾਂ ਦੇ ਲਈ। ਹੁਣ ਉਹ ਕੀ ਕਰਨਗੇ ਇਹ ਤਾਂ ਹੁਣ ਉਹ ਜਾਣਦੇ ਆ ਜਾਂ ਉਹਨਾਂ ਦਾ ਰੱਬ ਜਾਣਦਾ ਹੈ ਕਿ ਉਹਨਾਂ ਨੇ ਕੀ ਕਰਨਾ। ਦੱਸਦੇ ਉਹ ਵੀ ਨਹੀਂ ਕੁਛ ਛੇਤੀ ਛੇਤੀ, ਥੋੜ੍ਹੀ ਜਿਹੀ ਗੱਲ ਦੱਸ ਕੇ ਫਿਰ ਦੂਜੀ ਪਾਸੇ ਘੁਮਾਉਣ ਦੀ ਕੋਸ਼ਿਸ਼ ਕਰਦੇ ਆ। ਚਲੋ ਦੇਖਦੇ ਹਾਂ ਕਿ ਕੀ ਬਣਦਾ। ਫਿਲਹਾਲ ਇੱਕ ਗੱਲ ਇਹ ਹੈ ਕਿ ਮਾਮਲਾ ਕਿਤੇ ਨਾ ਕਿਤੇ ਗੜਬੜ ਜ਼ਰੂਰ ਲੱਗਦਾ।